ਅਸੀਂ ਉਹ ਬੰਦੇ ਲੱਭੇ ਜਿਨ੍ਹਾਂ ਦੀ ਕੋਈ ਬਿਲਕੁਲ ਮਦਦ ਨਹੀਂ ਹੋਈ। ਉਹ ਅਸੀਂ 15 ਪਿੰਡ ਆ ਜਿਹੜੇ ਡੇਰਾ ਬਾਬਾ ਨਾਨਕ ਅਤੇ ਰਮਦਾਸ ਏਰੀਏ ਦੇ 15 ਪਿੰਡਾਂ ਦੇ ਫਾਰਮਰ, 47 ਫਾਰਮਰ ਆ ਜਿਨ੍ਹਾਂ ਨੂੰ ਅਸੀਂ 50 ਮੱਝਾਂ ਦਿੱਤੀਆਂ। ਤਿੰਨ ਫਾਰਮਰ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਸੀ, ਦੋ ਦੋ ਮੱਝਾਂ ਦਿੱਤੀਆਂ। ਯਾਨੀ ਕਿ ਜਿਹੜੀਆਂ ਇਹ 50 ਮੱਝਾਂ 50 49.5 ਤੋਂ ਲੱਖ ਰੁਪਏ ਦੀਆਂ ਮੱਝਾਂ ਤੇ ਕਿਰਾਇਆ ਪਾ ਕੇ 51.5 ਲੱਖ ਰੁਪਏ ਚ ਪਈਆਂ ਇਹ। ਜਿਹਦੇ ਘਰੇ ਜਾਣਗੇ 12 13 ਲੀਟਰ, 14 ਲੀਟਰ, 15 ਲੀਟਰ ਵੀ ਬੰਦਾ ਚੋ ਸਕਦਾ ਹੈ। ਵਧੀਆ ਮੱਝਾਂ ਤਾਂ ਕਿ ਅਗਲੇ ਦੇ ਕੰਮ ਆਉਣ।
ਪੰਜਾਬ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਜਿੱਥੇ ਪੰਜਾਬ ਦੇ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ, NGOs, ਵੱਖ-ਵੱਖ ਸੰਪਰਦਾਵਾਂ ਵੱਲੋਂ ਆ ਕੇ ਜਿਹੜੇ ਹੜ੍ਹ ਪੀੜਤ ਇਲਾਕੇ ਸਨ, ਜਿਹੜੇ ਪ੍ਰਭਾਵਿਤ ਇਲਾਕੇ ਸਨ, ਉੱਥੇ ਜਿਹੜੇ ਹੜ੍ਹ ਪੀੜਤ ਕਿਸਾਨ ਸਨ, ਉਹਨਾਂ ਦੀ ਹੈਲਪ ਕੀਤੀ ਜਾਂਦੀ ਹੈ। ਅੱਜ ਸਾਡੀ ਮੌਜੂਦਗੀ ਅਜਨਾਲਾ ਦੇ ਰਮਦਾਸ ਦੇ ਵਿੱਚ ਹੈਗੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਅੱਜ ਇੱਥੇ PDFA ਵੱਲੋਂ ਜਿਹੜੇ ਪੀੜਤ ਕਿਸਾਨ ਸਨ, ਜਿਨ੍ਹਾਂ ਦੇ ਜਿਹੜੇ ਦੁਧਾਰੂ ਪਸ਼ੂਆਂ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹਨਾਂ ਵੱਲੋਂ ਅੱਜ ਜਿਹੜੀਆਂ 50 ਮੱਝਾਂ ਨੇ ਉਹ ਲਿਆਂਦੀਆਂ ਗਈਆਂ ਨੇ ਅਤੇ ਜਿਹੜੇ ਪੀੜਤ ਕਿਸਾਨ ਸਨ, ਅੱਜ ਇਹਨਾਂ ਵੱਲੋਂ ਉਹਨਾਂ ਪੀੜਤ ਕਿਸਾਨਾਂ ਨੂੰ ਇਹ ਜਿਹੜੀਆਂ ਮੱਝਾਂ ਨੇ ਉਹ ਦਿੱਤੀਆਂ ਜਾਣਗੀਆਂ। ਅੱਜ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਜਿਹੜੇ ਪੀੜਤ ਕਿਸਾਨ ਨੇ ਉਹਨਾਂ ਨੂੰ ਇੱਕ ਸਲਿੱਪਸ ਦਿੱਤੀਆਂ ਜਾ ਰਹੀਆਂ ਨੇ ਔਰ ਉਹ ਸਲਿੱਪਸ ਦੇ ਵਿੱਚ ਜਦੋਂ ਉਸ ਜਿਹੜੀਆਂ ਸਲਿੱਪਸ ਨੇ ਉਹ ਇਹ ਜਾ ਕੇ ਆਪਣੀਆਂ ਉੱਤੇ ਦਿਖਾਉਣਗੇ ਤਾਂ ਇੱਕ ਜਿਹੜਾ ਛੋਟਾ ਹਾਥੀ ਹੈਗਾ ਉਸ ਦੇ ਵਿੱਚ ਜਿਹੜੀਆਂ ਦੋ ਮੱਝਾਂ ਨੇ ਤਾਂ ਉਹਨਾਂ ਦੇ ਘਰਾਂ ਤੱਕ ਵੀ ਜਿਹੜੀ ਆ ਇਹਨਾਂ ਵੱਲੋਂ ਜਿਹੜੀ ਆ ਪਹੁੰਚ ਵੀ ਦਿੱਤੀ ਜਾਵੇਗੀ। ਸੋ ਸਾਡੇ ਨਾਲ ਜਿਹੜੇ ਇੱਥੋਂ ਸੁਸਾਇਟੀ ਦੇ ਮੈਂਬਰ ਨੇ ਵੀ ਮੌਜੂਦ ਆ, ਉਹਨਾਂ ਨਾਲ ਗੱਲ। ਸੋ ਸਾਡੇ ਨਾਲ PDFA ਦੇ ਪ੍ਰਧਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਤੁਹਾਡੇ ਵੱਲੋਂ ਅੱਜ ਜਿਹੜੀ ਵੱਡੀ ਵੱਡੀ ਸੇਵਾ ਨਿਭਾਈ ਜਾ ਰਹੀ ਹੈ, ਕਿਉਂਕਿ ਜਿੱਥੇ ਲੋਕਾਂ ਨੂੰ ਰਾਸ਼ਨ ਦਿੱਤਾ ਗਿਆ, ਉਹ ਰਾਸ਼ਨ ਤਾਂ ਕਿਤੇ ਨਾ ਕਿਤੇ ਜਿਹੜਾ ਵਰਤੋਂ 'ਚ ਆ ਗਿਆ ਤਾਂ ਬਾਅਦ 'ਚੋਂ ਉਹਦਾ ਜਿਹੜਾ ਅੱਗਿਓਂ ਕੋਈ ਫਾਇਦਾ ਨਹੀਂ ਆ। ਮੌਕੇ ਤੇ ਜ਼ਰੂਰ ਇੰਸਟੈਂਟ ਜ਼ਰੂਰ ਫਾਇਦਾ ਹੁੰਦਾ, ਪਰ ਜਿਹੜੀ ਤੁਸੀਂ ਅੱਜ ਸੇਵਾ ਕਰ ਰਹੇ ਹੋ, ਇਹ ਕਹਿ ਸਕਦੇ ਕਿ ਫਿਊਚਰ ਦੇ ਵਿੱਚ ਵੀ ਉਹਨਾਂ ਦਾ ਰੁਜ਼ਗਾਰ ਚੱਲੇਗਾ।
ਬਿਲਕੁਲ, ਸਾਨੂੰ ਗੁਰੂ ਸਾਹਿਬ ਨੇ ਮੌਕਾ ਬਖਸ਼ਿਆ ਜੀ, ਵਾਹਿਗੁਰੂ ਨੇ ਸਾਨੂੰ ਇਹ ਕਿਰਪਾ ਕੀਤੀ ਆ ਵੀ ਇਹ PDFA ਵੱਲੋਂ ਅਸੀਂ ਜਦੋਂ ਹੜ੍ਹ ਆਏ ਆ ਤੇ ਅਸੀਂ 1 ਕਰੋੜ 9 ਲੱਖ ਰੁਪਏ ਦਾ ਹੀ ਆਪਣਾ ਸਾਡੇ ਮੈਂਬਰਾਂ ਨੇ ਇਕੱਠਾ ਕੀਤਾ ਸੀਗਾ PDFA ਵੱਲੋਂ। ਤੇ ਉਹਦੇ ਵਿੱਚ ਅਸੀਂ ਪਹਿਲੇ ਫੇਜ਼ ਦੇ ਵਿੱਚ ਅਸੀਂ ਜਿਹੜੇ ਸਾਡੇ ਡੇਅਰੀ ਫਾਰਮਰ ਸੀਗੇ ਉਹਨਾਂ ਦੀ ਮੈਡੀਸਨ ਦੀ, ਸਾਈਲੇਜ ਦੀ, ਤੂੜੀ ਦੀ, ਮਿਨਰਲ ਦੀ, ਜਿੰਨੀ ਵੀ ਜੋ ਜੋ ਉਹਨਾਂ ਨੂੰ ਜ਼ਰੂਰਤ ਸੀ ਉਹ ਸੇਵਾ ਕੀਤੀ ਜਦੋਂ ਪੂਰੇ ਹੜ੍ਹ ਸੀ। ਫਿਰ ਅਸੀਂ ਅੱਧਾ ਫੰਡ ਰੱਖ ਲਿਆ ਸੀਗਾ ਵੀ ਅਸੀਂ ਜਿਹੜੇ ਛੋਟੇ ਕਿਸਾਨ ਆ, ਜਿਨ੍ਹਾਂ ਦੇ 1-2 ਏਕੜ ਜ਼ਮੀਨ ਵਾਲੇ ਆ, ਤਿੰਨ ਵਾਲੇ, ਜਿਨ੍ਹਾਂ ਕੋਲ ਕੋਈ ਪਹੁੰਚਦਾ ਨਹੀਂ ਹੈਗਾ, ਕਿਉਂਕਿ ਸਾਰੀਆਂ ਜਿਹੜੀਆਂ ਆਰਗੇਨਾਈਜੇਸ਼ਨਾਂ ਪਹਿਲਾਂ ਪਹਿਲਾਂ ਬਹੁਤ ਸੇਵਾ ਚਾਹੁੰਦੀ, ਮੁੜ ਕੇ ਫਿਰ ਮੌਕਾ ਇੱਕ ਟਾਈਮ ਹੁੰਦਾ, ਫਿਰ ਉਹ ਤੋਂ ਬਾਅਦ ਕੋਈ ਨਹੀਂ ਰਹਿੰਦਾ, ਮਗਰਲੇ ਫਿਰ ਰਹਿ ਜਾਂਦੇ ਕੁਛ ਬੰਦੇ, ਕਈਆਂ ਨੂੰ ਤਿੰਨ ਤਿੰਨ ਦੋ ਦੋ ਵਾਰ ਵੀ ਮਦਦ ਮਿਲ ਜਾਂਦੀ ਹੈ। ਅਸੀਂ ਉਹ ਬੰਦੇ ਲੱਭੇ ਜਿਨ੍ਹਾਂ ਦੀ ਕੋਈ ਬਿਲਕੁਲ ਮਦਦ ਨਹੀਂ ਹੋਈ। ਉਹ ਅਸੀਂ 15 ਪਿੰਡ ਆ ਜਿਹੜੇ ਡੇਰਾ ਬਾਬਾ ਨਾਨਕ ਅਤੇ ਰਮਦਾਸ ਏਰੀਏ ਦੇ 15 ਪਿੰਡਾਂ ਦੇ ਫਾਰਮਰ, 47 ਫਾਰਮਰ ਆ ਜਿਨ੍ਹਾਂ ਨੂੰ ਅਸੀਂ 50 ਮੱਝਾਂ ਦਿੱਤੀਆਂ। ਤਿੰਨ ਫਾਰਮਰ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਸੀ, ਦੋ ਦੋ ਮੱਝਾਂ ਦਿੱਤੀਆਂ।
44 ਫਾਰਮਰ ਸੀ ਜਿਹੜੇ, ਉਹਨਾਂ ਨੂੰ ਅਸੀਂ ਇੱਕ ਇੱਕ ਮੱਝ ਦਿੱਤੀ ਆ। ਤੇ ਇਹ ਵੀ ਨਹੀਂ ਕਿ ਤੁਸੀਂ ਇੱਕ ਦੇਖ ਸਕਦੇ ਹੋ ਮੱਝਾਂ, ਤੁਸੀਂ ਕੱਲੀ ਕੱਲੀ ਫੋਟੋ ਕਰਿਓ, ਇਹ ਮੱਝਾਂ ਕੋਈ
ਪੂਰੀਆਂ ਲਿਸ਼ਕਾ ਕੇ ਲਿਆਂਦੀਆਂ ਤੁਸੀਂ ਕਿ ਜਿਸ ਤਰ੍ਹਾਂ ਕੋਈ ਮੇਲੇ ਤੇ ਜਾ ਰਹੀਆਂ ਹੁੰਦੀਆਂ।
ਨਹੀਂ, ਅਸੀਂ ਨਹੀਂ ਲਿਸ਼ਕਾ ਕੇ ਲਿਆਂਦੀ ਜੀ, ਇਹ ਖਰੀਦੀਆਂ ਮੱਝਾਂ ਵਧੀਆ ਵਾ। ਸਾਡੀ ਟੀਮ ਆ, ਇਹਦੇ ਵਿੱਚ ਜਿਹੜੀ ਖਰੀਦ ਦੇ ਵਿੱਚ ਸਾਡੇ ਗੁਰਮੀਤ ਸਿੰਘ ਰੋਡੇ, ਅਮਰਜੀਤ ਸਿੰਘ ਤੇ ਸਾਡੀ ਜਿਹੜੀ ਇੱਥੇ ਦੀ ਟੀਮ ਤਾਂ ਨਾਲ ਲੱਗੀ ਲੱਗੀ ਹੋਈ ਸੀ ਤੇ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੱਝਾਂ ਖਰੀਦੀਆਂ। ਮੱਝਾਂ ਤੁਸੀਂ ਦੇਖੋ, ਜਿਨ੍ਹਾਂ ਨੇ ਦਿੱਤੀਆਂ ਉਹ ਵੀ ਬਹੁਤ ਘੱਟ ਰੇਟ ਦਿੱਤੀਆਂ। ਸਾਡੀ ਕੋਈ 1 ਲੱਖ ਰੁਪਏ ਦਾ ਸਾਡੇ ਪੜਤਾ ਪਿਆ ਇਹਦਾ, 1 ਲੱਖ ਰੁਪਏ ਦੇ ਐਵਰੇਜ, ਯਾਨੀ ਕਿ ਜਿਹੜੀਆਂ 50 ਮੱਝਾਂ 50 49.5 ਤੋਂ ਲੱਖ ਰੁਪਏ ਦੀਆਂ ਮੱਝਾਂ ਤੇ ਕਿਰਾਇਆ ਪਾ ਕੇ 51.5 ਲੱਖ ਰੁਪਏ ਚ ਪਈਆਂ ਇਹ। ਤੇ ਇਹ ਮੱਝਾਂ ਸਾਰੀਆਂ ਹੀ ਵਧੀਆ ਏਰੀਏ ਚੋਂ ਆਈਆਂ ਵਾ, ਬਠਿੰਡੇ ਤੋਂ ਆਈਆਂ ਵਾ, ਮੌੜ ਮੰਡੀ ਵਗੈਰਾ ਤੋਂ, ਮੁਕਤਸਰ ਸਾਹਿਬ ਤੋਂ, ਮੋਗਾ ਤੇ ਇਹ ਸਾਰਾ ਫਰੀਦਕੋਟ ਏਰੀਆ, ਇੱਥੋਂ ਸਾਰੀ ਮੱਝ ਖਰੀਦੀ ਆ। ਤੇ ਔਰ ਇਹ ਤੁਸੀਂ ਇਹ ਦੇਖ ਸਕਦੇ, ਇੱਕ ਸਾਰ ਮੱਝਾਂ ਨੇ ਸਾਰੀਆਂ ਜੀ। ਇਹ ਪਿਛਲੇ 10-15 ਦਿਨ ਦੇ ਵਿੱਚ ਸਾਰੀਆਂ ਮੱਝਾਂ ਇਕੱਠੀਆਂ ਖਰੀਦ ਕੇ ਗੱਭਣ ਗੱਭਣ ਮੱਝਾਂ ਖਰੀਦੀਆਂ, ਜਿਹਦੇ ਘਰੇ ਜਾਣਗੇ 12-13 ਲੀਟਰ, 14 ਲੀਟਰ, 15 ਲੀਟਰ ਵੀ ਬੰਦਾ ਚੋ ਸਕਦਾ ਹੈ। ਵਧੀਆ ਮੱਝਾਂ ਤਾਂ ਕਿ ਅਗਲੇ ਦੇ ਕੰਮ ਆਉਣ। ਇਹ ਨਹੀਂ ਕਿ ਮੱਝਾਂ ਹੀ ਕੋਈ ਇਸ ਲਈ ਸਾਨੂੰ ਬਾਬਾ ਜੀ ਨੇ, ਗੁਰੂ ਸਾਹਿਬ ਨੇ ਸੇਵਾ ਲਾਈ ਆ ਵੀ ਇਹੀ ਇਹਨੂੰ ਇਮਾਨਦਾਰੀ ਨਾਲ ਅਸੀਂ ਜੋ ਸਾਨੂੰ ਉਹਨੇ ਸੇਵਾ ਲਈ ਉਹਨੂੰ ਨਿਭਾਈਏ। ਤੇ ਅਸੀਂ ਇਸ ਤੋਂ ਬਾਅਦ ਸਾਡੀ ਟੀਮ ਨੇ ਦਰਬਾਰ ਸਾਹਿਬ ਜਾ ਕੇ ਅਰਦਾਸ ਵੀ ਇਸੇ ਕਰਕੇ ਕਰਨੀ ਹੈ ਵੀ ਜੋ ਮਹਾਰਾਜ ਨੇ ਸਾਤੋਂ ਸਾਡੀ ਸੇਵਾ ਲਈ ਆ, ਉਹ ਜਿਨ੍ਹਾਂ ਨੇ ਇਹਦੇ 'ਚ ਹਿੱਸਾ ਵੀ ਪਾਇਆ ਵਾ, ਉਹਨਾਂ ਲਈ ਵੀ ਅਰਦਾਸ ਕਰਕੇ ਆਉਣੀ ਹੈ ਜੀ।
ਤੇ ਭਾਜੀ, ਫਿਰ ਪਹਿਚਾਣ ਕਿਸ ਤਰ੍ਹਾਂ ਕੀਤੀ ਗਈ ਕਿ ਇਹ ਲੋੜਵੰਦ ਆ, ਇਹ ਪੀੜਤ ਆ, ਤਾਂ ਇਹਨਾਂ ਨੂੰ ਮੱਝਾਂ ਦਿੱਤੀਆਂ ਜਾਣ?
ਅਸੀਂ ਨਾ ਕਿਉਂਕਿ ਬੜਾ ਏਰੀਆ ਵੱਡਾ ਜੀ, ਇਹਦੇ 'ਚ ਇੰਨਾ ਤਾਂ ਹੁਣ ਸਾਰਾ ਤੁਸੀਂ ਕਵਰ ਨਹੀਂ ਕਰ ਸਕਦੇ। ਸਾਡੇ ਕੋਲ ਫੰਡ ਇੰਨਾ, ਹੁਣ ਸਾਡੇ ਕੋਲ 55 ਕੁ ਲੱਖ ਰੁਪਏ ਦਾ ਫੰਡ ਬਕਾਇਆ ਰਹਿੰਦਾ ਜੀ, 1 ਕਰੋੜ 9 ਲੱਖ ਚੋਂ ਹੀ ਪਹਿਲਾਂ ਲਾ ਚੁੱਕੇ ਸੀਗੇ। ਤੇ ਇਹਦੇ ਵਿੱਚ ਫਿਰ ਅਸੀਂ 15 ਪਿੰਡ ਚੋਂ ਚੁਣੇ, ਜੇ ਉਹ ਪਹਿਲਾਂ ਚੁਣੇ 15 ਪਿੰਡ ਲੈ ਲਏ ਵੀ ਇਹਦੇ ਵਿੱਚੋਂ ਦੇਖਿਆ ਵੀ ਜਿਹਦੀ ਛੋਟਾ ਕਿਸਾਨ ਆ, ਪਰ ਉਹਦੀ ਕਿਸੇ ਨੇ ਬਾਂਹ ਨਹੀਂ ਫੜੀ ਆ ਕੇ ਤੇ ਉਹਦਾ ਨੁਕਸਾਨ ਹੋਇਆ, ਕਿਉਂਕਿ ਛੋਟੇ ਕਿਸਾਨ ਦਾ 1-2 ਏਕੜ ਵਾਲਾ, ਉਹਦੇ 2-4 ਕਿੱਲੇ ਜ਼ਮੀਨ ਠੇਕੇ ਤੇ ਲਈ ਆ। ਉਹ ਘੱਟ ਤੋਂ ਘੱਟ ਜਿਨ੍ਹਾਂ ਦਾ ਵੱਧ ਤੋਂ ਵੱਧ ਨੁਕਸਾਨ ਹੋਇਆ, ਛੋਟੇ ਕਿਸਾਨ ਆ, ਉਹ ਲੱਭੇ ਆ ਜੀ। ਉਹਨਾਂ ਦੀ ਚੋਣ ਸਾਡੀ ਇੱਥੇ ਲੋਕਲ ਕਮੇਟੀ ਆ, ਸੁਖਜਿੰਦਰ ਸਿੰਘ ਘੁੰਮਣ ਜੀ ਆ ਸਾਡੇ ਜਿਹੜੇ ਗੁਰਦਾਸਪੁਰ ਦੇ ਪ੍ਰਧਾਨ ਨੇ, ਉੱਥੋਂ ਦਾ ਹਰਪ੍ਰੀਤ ਸਿੰਘ ਸਾਡੇ ਕਮੇਟੀ ਮੈਂਬਰ ਆ, ਇੱਥੇ ਜਿਹੜੇ ਰਮਦਾਸ ਤੋਂ ਸਾਡੇ ਹੈਗੇ ਆ ਅਮਨਦੀਪ ਸਿੰਘ, ਜਿਨ੍ਹਾਂ ਦਾ ਆਪਦਾ ਵੀ ਨੁਕਸਾਨ ਹੋਇਆ, ਸਾਡੀ ਕਮੇਟੀ ਮੈਂਬਰ, ਉਹਨਾਂ ਨੇ ਬਹੁਤ ਸੇਵਾ ਕੀਤੀ ਹੈ ਜੀ। ਨਾਲ ਬਲਜਿੰਦਰ ਸਿੰਘ ਸਠਿਆਲਾ ਸਾਡੇ ਇੱਥੋਂ, ਇਹਨਾਂ ਨੇ ਟੀਮ ਬਣੀ ਸੀਗੀ ਜੀ। ਇਹਨਾਂ ਨੇ ਇੱਥੋਂ ਫਾਰਮਰ ਆਇਡੈਂਟੀਫਾਈ ਕੀਤੇ ਆ। ਸਾਡੀ ਮੱਝਾਂ ਲੈ ਕੇ ਆਉਣ ਲਈ ਟੀਮ ਹੋਰ ਸੀਗੀ ਤੇ ਉਹਨਾਂ ਦੀ ਡਿਸਟ੍ਰੀਬਿਊਸ਼ਨ ਜਿਹੜੀ ਪ੍ਰੋਪਰ ਕੀਤੀ ਸਾਡੀ ਜਿਹੜੀ ਕਮੇਟੀ ਨੇ ਕੀਤੀ ਹੈ।
ਤਾਂ ਮੈਂ ਦੇਖ ਰਿਹਾ ਸੀ ਕਿ ਜਿਹੜੇ ਜਿਹੜੇ ਕਿਸਾਨਾਂ ਨੂੰ ਅੱਜ ਜਦੋਂ ਤੁਸੀਂ ਟੋਕਨ ਦਿੰਦੇ ਹੋ, ਉਹਨਾਂ ਦੇ ਮੂੰਹ ਦੇ ਉੱਤੇ ਇੱਕ ਅਲੱਗ ਹੀ ਮੁਸਕਰਾਹਟ ਸੀ। ਤਾਂ ਉਹਨਾਂ ਦੇ ਮੂੰਹ ਦੇ ਉੱਤੇ ਮੁਸਕਰਾਹਟ ਸੀ ਤੇ ਤੁਹਾਨੂੰ ਕਿੰਨੀ ਕੁ ਖੁਸ਼ੀ ਮਿਲਦੀ ਹੈ?
ਨਹੀਂ, ਸਾਨੂੰ ਤਾਂ ਐ ਖੁਸ਼ੀ ਹੈ ਜੀ, ਸਾਨੂੰ ਸਾਨੂੰ ਤਾਂ ਗੁਰੂ ਸਾਹਿਬ ਨੇ ਚੁਣ ਲਿਆ ਜੀ, ਪੈਸੇ ਉਹਨਾਂ ਨੇ ਭੇਜੇ, ਅਸੀਂ ਤਾਂ PDFA ਨੇ ਮਤਲਬ ਵਾਹਿਗੁਰੂ ਨੇ ਸੇਵਾ ਬਖਸ਼ੀ ਹੈ ਜੀ।
ਮਤਲਬ ਸੇਵਾ ਕਰ ਰਹੇ ਹੋ ਨਾ ਤੁਸੀਂ।
ਤੇ ਅਸੀਂ ਤਾਂ ਆਪਦੇ ਜਾਣੀ ਪੂਰੀ ਕੋਸ਼ਿਸ਼ ਕੀਤੀ ਵੀ ਸਹੀ ਸਹੀ ਜਿਹੜੀ ਸੇਵਾ ਹਰ ਟਿਕਾਣੇ ਤੇ ਪਹੁੰਚ ਜਾਵੇ ਜੀ, ਤੇ ਉਹ ਅਸੀਂ ਪੂਰੀ ਕੋਸ਼ਿਸ਼ ਕੀਤੀ। ਇਸ ਕਰਕੇ ਸਾਨੂੰ ਇਹ ਖੁਸ਼ੀ ਆ ਵੀ ਮੱਝਾਂ ਸਾਰੀਆਂ ਇੱਕਸਾਰ ਨੇ, ਇਹ ਨਹੀਂ ਕੋਈ ਕਹਿ ਸਕਦਾ ਮੈਨੂੰ ਮਾੜੀ ਮੱਝ ਦੇਤੀ ਕਿ ਚੰਗੀ ਮੱਝਾਂ। ਅਸੀਂ ਤਾਂ ਇੱਥੇ ਇਹਦੇ ਲਈ ਨਤੀਜੇ ਵਜੋਂ ਤਿੰਨ ਫਾਰਮਰਾਂ ਨੂੰ ਸਾਡੇ ਅਮਨਦੀਪ ਸਿੰਘ ਨੇ ਚੁਣਿਆ ਵੀ ਯਾਰ ਤੁਸੀਂ ਤਿੰਨ ਜਿਹੜੀਆਂ ਵਧੀਆ ਉਹ ਲੱਭ ਲਓ। ਉਹ ਆ ਕੇ ਕਹਿੰਦੇ ਯਾਰ ਸਾਰੀਆਂ ਹੀ ਵਧੀਆ ਵਾ। ਇਹ ਸਾਡੇ ਲਈ ਇਹ ਵੀ ਖੁਸ਼ੀ ਦੀ ਗੱਲ ਆ ਵੀ ਜਿਹੜੀ ਕਿਸੇ ਨਾਲ ਕੋਈ ਮਤਲਬ ਇਹ ਨਹੀਂ ਭੇਦਭਾਵ ਨਹੀਂ ਹੋਇਆ, ਸਭ ਨੂੰ ਇੱਕੋ ਜਿਹੀਆਂ ਮੱਝਾਂ ਦਿੱਤੀਆਂ, ਵਧੀਆ ਮੱਝਾਂ ਦਿੱਤੀਆਂ ਜੀ ਸਾਰੀਆਂ।
ਤਾਂ ਅੱਗਿਓਂ ਜਿਹੜੀ ਤੁਸੀਂ ਅੱਜ ਹੈਲਪ ਕੀਤੀ, ਅੱਗਿਓਂ ਜਾਰੀ ਰਹੇਗੀ ਕਿ ਜਾਂ ਫਿਰ ਇੱਥੇ ਅੱਜ ਸਟਾਪ ਹੈ?
ਨਹੀਂ, ਸਾਡੇ ਵੱਲੋਂ ਜੀ ਇਹ ਫੰਡ ਅੱਜ ਅਸੀਂ ਸਮਾਪਤੀ ਕਰ ਰਹੇ ਹਾਂ। ਇਹ 'ਚੋਂ 2-3 ਲੱਖ ਜਿਹੜਾ ਬਚੂਗਾ, ਜਿਹੜੀ ਕੋਈ ਲੋੜਵੰਦ ਆ ਉਹ ਅਗਲੇ ਹਫਤੇ ਉਹਨੂੰ ਵੀ ਦੇ ਕੇ, ਤੇ ਅਸੀਂ ਤਾਂ ਸਾਰਿਆਂ ਨੂੰ ਬੇਨਤੀ ਵੀ ਕਰਤੀ ਵੀ ਹੁਣ ਜਿਹਨੇ ਸੇਵਾ ਕਰਨੀ ਹੈ ਉਹ ਆਪ ਕੇ ਖੁਦ ਕਰੇ ਜੀ। ਸਾਡੇ ਵੱਲੋਂ ਹੁਣ ਜਿੰਨੀ ਕੁ ਬਾਬੇ ਨੇ ਸਾਨੂੰ ਸੇਵਾ ਲਾਈ ਸੀ ਵਾਹਿਗੁਰੂ ਨੇ, ਤੇ ਅਸੀਂ ਉਹ ਆਪਦੇ ਵੱਲੋਂ ਕਰਤੀ ਹੈ।
ਸੋ ਸਾਡੇ ਨਾਲ ਅੱਜ ਉਹ ਪੀੜਤ ਕਿਸਾਨ ਵੀ ਮੌਜੂਦ ਨੇ ਜਿਨ੍ਹਾਂ ਦਾ ਵੱਡਾ ਨੁਕਸਾਨ ਹੋਇਆ ਸੀ, ਤਾਂ ਅੱਜ PDFA ਵੱਲੋਂ ਅੱਜ ਇਹਨਾਂ ਨੂੰ ਵੀ ਜਿਹੜਾ ਇੱਕ ਮੱਝ ਦੇ ਕੇ ਜਿਹੜਾ ਆ ਇਹਨਾਂ ਦੀ ਮਦਦ ਕੀਤੀ ਗਈ ਹੈ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਦੀਪ ਸਿੰਘ ਹੈ ਜੀ, ਪਿੰਡ ਮਾਛੀਵਾਲਾ ਹੈ। ਸਾਡਾ ਜੇ ਹੜ੍ਹ ਆਉਣ ਦੇ ਕਾਰਨ ਜਿੰਨਾ ਫਸਲ ਹੀ ਸਾਰਾ, ਮਤਲਬ ਝੋਨਾ ਦੀ ਹਾੜੀ ਦੀ ਫਸਲ ਸੀ, ਉਹ ਸਾਰੀ ਦੀ ਸਾਰੀ ਮਾਰੀ ਗਈ ਜੀ। ਇਸ ਕਰਕੇ ਅੱਜ PDF ਵਾਲਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਸਾਡੇ ਇਲਾਕੇ ਜਿੰਨੇ ਪਿੰਡ ਆ ਲਾਗੇ ਲਾਗੇ ਦੇ ਕਿਸਾਨਾਂ ਨੂੰ, ਜਿਹੜੇ ਗਰੀਬ 2, 3, 4 ਏਕੜ ਵਾਲੇ ਕਿਸਾਨ ਸੀ, ਉਹਨਾਂ ਨੂੰ ਇੱਕ ਇੱਕ ਮੱਝ ਦੇ ਕੇ ਤੇ 50 ਮੱਝਾਂ ਦੀ ਜਿਹੜੀ ਸੇਵਾ ਕੀਤੀ ਗਈ ਆ। ਤੇ ਮੱਝਾਂ ਵੀ ਵਧੀਆ ਜੀ, ਲੱਖ ਤੋਂ ਤਾਂਹ ਦੇ ਬਜਟ ਵਾਲੀਆਂ ਸਾਰੀਆਂ ਮੱਝਾਂ ਵਾ। ਅਸੀਂ PDF ਦਾ, ਸਾਰੀ ਟੀਮ ਦਾ ਤੇ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਡੇ ਇਲਾਕੇ ਦੇ ਵਿੱਚ ਔਖੇ ਟਾਈਮ ਦੇ ਵਿੱਚ ਅੱਜ ਕਿਸਾਨਾਂ ਦੀ ਮਦਦ ਕੀਤੀ ਹੈ ਜੀ।
ਲੱਗਦਾ ਹੈ ਕਿ ਜੇਕਰ ਇਵੇਂ ਦੀ ਹੈਲਪ ਨਾ ਹੁੰਦੀ ਤਾਂ ਸਰਵਾਈਵ ਕਰਨਾ ਮੁਸ਼ਕਲ ਹੋ ਜਾਣਾ ਸੀ, ਕਿਉਂਕਿ ਹੁਣ ਮੱਝ ਘਰ ਦੇ ਵਿੱਚ ਆ ਜਾਏਗੀ, ਕਿਤੇ ਨਾ ਕਿਤੇ ਜਿਹੜਾ ਦੁੱਧ ਸੇਲ ਕੀਤਾ ਜਾਊਗਾ, ਵੇਚਿਆ ਜਾਊਗਾ, ਉਹ ਤੋਂ ਜਿਹੜੀ ਆਮਦਨ ਹੋਏਗੀ ਉਸ ਨਾਲ ਘਰ ਦਾ ਵਧੀਆ ਤਰੀਕੇ ਨਾਲ ਗੁਜ਼ਾਰਾ ਚਲਾਇਆ ਜਾ ਸਕਦਾ।
ਹਾਂਜੀ ਬਿਲਕੁਲ ਜੀ, ਤੁਹਾਨੂੰ ਪਤਾ ਅੱਜ ਕੱਲ੍ਹ 2-3 ਏਕੜ ਵਾਲਾ ਜਿਹੜਾ ਕਿਸਾਨ ਆ, ਉਹ 1.5 ਲੱਖ ਤੋਂ ਘੱਟ ਕੋਈ ਮੱਝ ਨਹੀਂ ਮਿਲਦੀ, ਉਹ ਨਹੀਂ ਲੈ ਸਕਦਾ। ਤੇ ਇਹਦੇ ਨਾਲ ਛੋਟਾ ਕਿਸਾਨ ਹੈ ਜਿਹੜਾ ਕੋਈ ਆਪਣਾ 5-7 ਕਿਲੋ ਦੁੱਧ ਵੇਚ ਕੇ ਤੇ ਉਹਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੈਸੇ ਦਾ ਕੋਈ ਮਾੜਾ ਮੋਟਾ ਘਰ ਦਾ ਰੁਜ਼ਗਾਰ ਜਿਹੜਾ ਚੱਲ ਸਕਦਾ ਜੀ। ਬਿਲਕੁਲ ਵਧੀਆ।
ਤਾਂ ਫਿਰ ਕਿੰਨੀ ਕੁ ਖੁਸ਼ੀ ਮਿਲੀ ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਹਾਨੂੰ ਜਿਹੜੀ ਅੱਜ ਇੱਕ ਮੱਝ ਮਿਲਣ ਜਾ ਰਹੀ ਹੈ?
ਬਹੁਤ ਜੀ ਬਹੁਤ, ਤੁਹਾਨੂੰ ਪਤਾ ਅਸੀਂ ਵੀ ਕਿਸਾਨੀ ਦੇ ਨਾਲ ਹੀ ਰਿਲੇਟਡ ਹਾਂ, ਸਾਨੂੰ ਹੋਰ ਕੋਈ ਆਮਦਨ ਤੇ ਹੈ ਨਹੀਂ ਆ। ਫਸਲ ਦੇ ਸਿਰ 'ਤੇ ਸਾਡਾ ਉੱਦਾਂ ਵਧੀਆ ਰੁਜ਼ਗਾਰ ਚੱਲਦਾ ਸੀ ਪਹਿਲੋਂ, ਪਰ ਆਹ ਹਾੜੀ ਦੀ ਫਸਲ ਜਿਹੜੀ ਆ, ਮੇਰਾ ਆਪ ਖੁਦ ਦਾ 6 ਏਕੜ ਝੋਨੇ ਦੀ ਫਸਲ ਸੀ ਤੇ ਸਾਰੀ ਦੀ ਸਾਰੀ ਮਾਰੀ ਗਈ ਹੈ ਜੀ।
ਧੰਨਵਾਦ ਜੀ। ਸੋ ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਤੁਸੀਂ ਦੇਖ ਸਕਦੇ ਹੋ ਕਿ ਅੱਜ PDFA ਵੱਲੋਂ ਜਿਹੜੀਆਂ 50 ਮੱਝਾਂ ਜਿਹੜੀਆਂ ਨੇ ਉਹ ਜਿਹੜੇ ਪੀੜਤ ਕਿਸਾਨ ਸਨ ਉਹਨਾਂ ਨੂੰ ਅੱਜ ਦਿੱਤੀਆਂ ਜਾਣਗੀਆਂ। ਸੋ ਇੱਕ ਜਿਹੜੀ ਗੱਡੀ ਆ ਜਾਂ ਇੱਕ ਜਿਹੜਾ ਛੋਟਾ ਹਾਥੀ ਆ, ਉਸ ਦੇ ਵਿੱਚ ਦੋ ਦੋ ਜਿਹੜੀਆਂ ਮੱਝਾਂ ਨੇ ਉਹ ਇੱਕ ਪਿੰਡ ਦੇ ਵਿੱਚ ਜਾਂ ਇੱਕ ਜਿਹੜਾ ਪੀੜਤ ਕਿਸਾਨ ਹੈ ਉਸ ਦੇ ਘਰ ਵੱਲ ਜਿਹੜੀਆਂ ਨੇ ਉਹ ਤੋਰੀਆਂ ਜਾ ਰਹੀਆਂ ਨੇ। ਸੋ ਤੁਸੀਂ ਹਮਦਰਦ ਟੀਵੀ ਨਾਲ ਜੁੜੇ ਹੋਏ ਸੀ, ਰਮਦਾਸ ਤੋਂ ਪ੍ਰਦੀਪ ਅਰੋੜਾ।